ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆਗਾ, ਉਹ ਹੈਗਾ ਮਸਟੈਟਿਕ ਦੇ ਉੱਤੇ। ਉਹਦੇ ਵਿੱਚ ਵਿਸਤਾਰ ਦੇ ਨਾਲ ਮੇਰਾ ਬੇਟਾ ਤੁਹਾਨੂੰ ਜਾਣਕਾਰੀ ਦੇਊਗਾ। ਚਲੋ ਆਓ ਅੱਗੇ ਵੇਖਦੇ ਹਾਂ।
ਪਿਛਲੇ ਕੁਝ ਕੁ ਦਿਨਾਂ ਦੇ ਨਾ ਕਾਫੀ ਕਮੈਂਟਸ ਆ ਰਹੇ ਸੀਗੇ, ਮਸਟੈਟਿਕ ਦੇ ਉੱਤੇ ਇੱਕ ਵੀਡੀਓ ਬਣਾਈ ਜਾਵੇ ਜਾਂ ਇਸ ਬਾਰੇ ਜਾਣਕਾਰੀ ਦਿੱਤੀ ਜਾਵੇ, ਇਹ ਹੁੰਦੀ ਕਿਵੇਂ ਹੈ ਜਾਂ ਇਸ ਦਾ ਸਾਈਡ ਇਫੈਕਟ ਕੀ ਪੈਂਦਾ ਆਪਣੀ ਮੱਝ ਜਾਂ ਗਾਂ ਤੇ, ਤੇ ਇਸ ਦਾ ਇਲਾਜ ਕੀ ਹੈ। ਤੇ ਆਓ ਹੁਣ ਆਪਾਂ ਇਸ ਬਾਰੇ ਪੂਰੀ ਜਾਣਕਾਰੀ ਲੈਂਦੇ ਹਾਂ। ਪਹਿਲੀ ਗੱਲ ਤਾਂ ਮਸਟੈਟਿਕ ਦੇ ਕੀ ਕੀ ਆਪਾਂ ਨੂੰ ਇਫੈਕਟ ਪੈਂਦੇ ਆ, ਵੀ ਆਪਣੀ ਇੱਕ ਗਾਂ ਨੂੰ ਜੇ ਮਸਟੈਟਿਕ ਬਿਮਾਰੀ ਇਹ ਹੁੰਦੀ ਹੈ ਤਾਂ ਉਸ ਦਾ ਆਪਾਂ ਨੂੰ ਫਰਕ ਕੀ ਪਊਗਾ ਆਪਣੇ ਉੱਤੇ, ਹਨਾ। ਸਭ ਤੋਂ ਪਹਿਲਾਂ ਕਰੀਏ, ਦੁੱਧ 'ਚ ਬੈਕਟੀਰੀਆ ਹੋ ਜਾਂਦੇ ਆ, ਉਹਦੇ ਨਾਲ ਕੀ ਹੈ, ਉਹ ਜਿਹੜਾ ਦੁੱਧ ਹੈ ਉਹ ਪੀਣ ਯੋਗਾ ਨਹੀਂ ਰਹਿੰਦਾ, ਆਪਾਂ ਮਤਲਬ ਉਹਨੂੰ ਪੀ ਨਹੀਂ ਸਕਦੇ, ਦੁੱਧ ਜਿਹੜਾ ਹੈਗਾ ਖਰਾਬ ਹੋ ਜਾਂਦਾ ਹੈ। ਦੁੱਧ ਦੀ ਮਾਤਰਾ ਘਟ ਜਾਂਦੀ ਹੈ, ਦੁੱਧ ਐਂ ਲਾ ਲਓ ਵੀ 25 ਤੋਂ 30% ਮੱਝ ਡਾਊਨ ਆ ਜਾਂਦੀ ਹੈ, ਦੁੱਧ ਘਟ ਜਾਂਦਾ ਹੈਗਾ। ਥਰਡ ਪੁਆਇੰਟ ਆਉਂਦਾ ਹੈਗਾ ਪਸ਼ੂ ਦੀ ਸੇਲ ਦੇ ਉੱਤੇ। ਜੇ ਮਸਟੈਟਿਕ ਹੋਇਆ ਹੋਵੇ ਤਾਂ ਉਹ ਪਸ਼ੂ ਜਿਹੜਾ ਹੈਗਾ ਛੇਤੀ ਕਿਤੇ ਸੇਲ ਨਹੀਂ ਹੁੰਦਾ, ਜਾਂ ਉਸ ਦਾ ਜਿੰਨੇ ਦੀ ਉਹ ਮੱਝ ਹੈਗੀ ਹੈ ਉਸ ਦਾ ਆਪਾਂ ਨੂੰ ਪ੍ਰੋਪਰ ਪ੍ਰਾਈਜ਼ ਨਹੀਂ ਮਿਲਦਾ, ਕਿਉਂਕਿ ਜੇ ਉਸਦੇ ਥਣ 'ਚ ਪ੍ਰੋਬਲਮ ਹੈ, ਲੇਵੇ 'ਚ ਕੋਈ ਪ੍ਰੋਬਲਮ ਹੈ, ਤਾਂ ਬੇਸਿਕਲੀ ਸਭ ਤੋਂ ਜ਼ਿਆਦਾ ਉਹੀ ਚੀਜ਼ ਦੇਖੀ ਜਾਂਦੀ ਹੈ। ਜੇ ਆਪਣੀ ਉਹੀ ਲੇਵਾ ਆਪਣਾ ਸਹੀ ਨਹੀਂ, ਥਣ ਆਪਣਾ ਸਹੀ ਨਹੀਂ, ਤਾਂ ਆਪਾਂ ਨੂੰ ਉਸਦਾ ਰੇਟ ਸਹੀ ਨਹੀਂ ਮਿਲੂਗਾ। ਉਸ ਤੋਂ ਬਾਅਦ ਖਰਚਾ, ਕਿਉਂਕਿ ਮਸਟੈਟਿਕ ਇੱਕ ਇਹੋ ਜਿਹੀ ਬਿਮਾਰੀ ਹੈ ਜਿਹਦੇ ਸਭ ਤੋਂ ਵੱਧ ਪੈਸਾ ਲੱਗਦਾ ਹੈਗਾ, ਜਾਂ ਡਾਕਟਰਸ ਕਹਿ ਲਓ ਜਾਂ ਦਵਾਈ ਕਹਿ ਲਓ, ਇਸ ਦੇ ਉੱਪਰ ਆਪਣਾ ਕਾਫੀ ਖਰਚਾ ਆ ਜਾਂਦਾ, ਤਾਂ ਕਰਕੇ ਇਹ ਇੱਕ ਮਹਿੰਗੀ ਬਿਮਾਰੀ ਕਹਿ ਸਕਦੇ ਹਾਂ ਆਪਾਂ। ਤਾਂ ਇਹ 3 ਤੋਂ 4 ਸਾਈਡ ਇਫੈਕਟ ਸੀਗੇ ਜਿਹੜੇ ਕਿ ਇੱਕ ਗਾਂ ਜਾਂ ਮੱਝ ਦੇ ਉੱਤੇ ਪੈਂਦੇ ਆ। ਤਾਂ ਉਹ ਗਾਂ ਜਾਂ ਮੱਝ ਦੇ ਉੱਤੇ ਨਹੀਂ, ਉਹ ਆਪਣੇ ਉੱਤੇ ਹੀ ਪੈਂਦੇ ਆ, ਕਿਉਂਕਿ ਆਪਾਂ ਦੁੱਧ ਸੇਲ ਕਰਦੇ ਆ ਜਾਂ ਘਰੇ ਵਰਤਦੇ ਆ ਜਾਂ ਉਸ ਤੋਂ ਆਪਾਂ ਕੋਈ ਪ੍ਰੋਡਕਟ ਬਣਾਉਣੇ ਆ, ਤਾਂ ਉਹਦੇ ਨਾਲ ਕੀ ਹੈ, ਜੇ ਗਾਂ ਜਾਂ ਮੱਝ ਦੁੱਧ ਘਟੂਗੀ ਤਾਂ ਉਹਦਾ ਇਫੈਕਟ ਸਿੱਧਾ ਸਿੱਧਾ ਆਪਣੇ ਤੇ ਆਊਗਾ, ਤੇ ਉਸ ਤੋਂ ਬਾਅਦ ਜੇ ਆਪਾਂ ਉਹਨੂੰ ਸੇਲ ਆਊਟ ਕਰਨਾ ਹੈ ਤਾਂ ਉਸ ਦਾ ਇਫੈਕਟ ਆਪਣੇ ਤੇ ਆਊਗਾ। ਤਾਂ ਕਰਕੇ ਇਹ ਮਸਟੈਟਿਕ ਇੱਕ ਖਤਰਨਾਕ ਬਿਮਾਰੀ ਹੈ। ਇਹਦੇ ਹੁਣ ਆਪਾਂ ਜਾਣਿਆ ਵੀ ਆਪਣੇ ਇਫੈਕਟ ਕੀ ਪੈਂਦੇ ਆ ਆਪਣੀ ਇੱਕ ਮੱਝ ਨੂੰ ਜੇ ਇਹ ਹੁੰਦਾ ਹੈਗਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਾਰਨ, ਜਿਵੇਂ ਕਿ ਕਈ ਪ੍ਰਕਾਰ ਦੇ ਬੈਕਟੀਰੀਆ ਹੁੰਦੇ ਆ, ਉਹਨਾਂ ਤੋਂ ਹੋ ਜਾਂਦੀ ਹੈ, ਉੱਲੀ ਤੋਂ ਹੋ ਗਿਆ, ਵਾਇਰਸ ਆਦਿ ਹੋ ਗਿਆ, ਰੋਗ ਦਾ ਫੈਲਣਾ, ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਤੋਂ ਇਹ ਬਿਮਾਰੀ ਫੈਲਦੀ ਹੈ, ਅੱਗੇ ਤੋਂ ਅੱਗੇ ਫੈਲਦੀ ਹੈ। ਜਿਵੇਂ ਇੱਕ ਮੱਝ ਤੋਂ ਦੂਜੀ ਮੱਝ ਨੂੰ ਫੈਲ ਜਾਂਦੀ ਹੈ, ਜਿੱਥੇ ਆਪਾਂ ਬੰਨ੍ਹਦੇ ਹੈਗੇ ਆ, ਕਿਉਂਕਿ ਉੱਥੇ ਸੇਮ ਕਈ ਵਾਰੀ ਕੋਈ ਦੂਜੀ ਬੰਨ੍ਹਤੀ, ਦੂਜੀ ਤੀਜੀ ਬੰਨ੍ਹਤੀ, ਇਸ ਤਰ੍ਹਾਂ ਕੀ ਹੈ ਉੱਥੇ ਉਹ ਬੈਕਟੀਰੀਆ ਫੈਲ ਜਾਂਦੇ ਆ। ਜਦੋਂ ਦੂਜੀ ਮੱਝ ਬੈਠਦੀ ਹੈ ਤਾਂ ਉਸ ਨੂੰ ਵੀ ਇਹ ਹੋ ਸਕਦੀ ਹੈਗੀ ਹੈ, ਉੱਲੀ ਆਦਿ ਇਹਨਾਂ ਚੀਜ਼ਾਂ ਤੋਂ। ਉਸ ਤੋਂ ਬਾਅਦ ਆਪਣੀ ਹੈਗੀ ਹੈ ਉਮਰ, ਤੀਜੇ ਜਾਂ ਚੌਥੇ ਸੂਏ ਤੋਂ ਬਾਅਦ ਵਾਲੀ ਇਹ ਬਿਮਾਰੀ ਥੋੜ੍ਹੀ ਜ਼ਿਆਦਾ ਫੈਲਦੀ ਹੈ। ਜਿਹੜਾ ਤੀਜਾ ਸੂਆ ਜੋ ਟੱਪ ਜਾਂਦਾ ਉਦੋਂ ਬਾਅਦ ਇਹ ਥੋੜ੍ਹੀ ਜਿਹੀ ਜ਼ਿਆਦਾ ਚਾਂਸਸ ਹੁੰਦੇ ਆ ਮਸਟੈਟਿਕ ਹੋਣ ਦੇ। ਉਸ ਤੋਂ ਬਾਅਦ ਆ ਗਿਆ ਬਰੀਡ। ਜਿਹੜੀ ਬਰੀਡ ਹੈ ਦੋਗਲਾਪਨ ਦੀ ਗਾਂ ਹੋ ਗਈ ਜਾਂ ਅਮਰੀਕਨ ਹੋ ਗਈਆਂ, ਇਹਨਾਂ 'ਚ ਇਹ ਥੋੜੀ ਜਿਹੀ ਜ਼ਿਆਦਾ ਪਾਈ ਜਾਂਦੀ ਆ ਐਜ਼ ਕੰਪੇਅਰ ਬਾਕੀ ਬਰੀਡ ਹੋ ਗਈਆਂ। ਤੇ ਅਗਲਾ ਪੁਆਇੰਟ ਹੈਗਾ ਸੂਏ ਦੀ ਹਾਲਤ। ਜਦੋਂ ਪਸ਼ੂ ਸੂਣ ਵਾਲਾ ਹੁੰਦਾ ਜਾਂ ਜਦੋਂ ਸੂ ਕੇ ਹਟਦਾ, ਉਦੋਂ ਵੀ ਇਹਦੇ ਚਾਂਸਸ ਜ਼ਿਆਦਾ ਹੁੰਦੇ ਆ, ਜ਼ਿਆਦਾ ਹੋ ਸਕਦੀ ਹੈ। ਤੇ ਅਗਲਾ ਪੁਆਇੰਟ ਹੈਗਾ ਦੁੱਧ ਚੋਣਾ। ਕਈ ਵਾਰੀ ਦੁੱਧ ਵਿੱਚ ਰਹਿ ਜਾਂਦਾ ਹੈ, ਹਰ ਵਾਰੀ ਰੋਜ਼ ਰਿਪੀਟ 'ਚ ਇਹ ਚੀਜ਼ ਹੋ ਰਹੀ ਹੈ ਤਾਂ ਵੀ ਇਹ ਹੋ ਸਕਦੀ ਹੈ। ਉਸ ਤੋਂ ਅਗਲਾ ਪੁਆਇੰਟ ਹੈਗਾ ਫੀਡ। ਜੇ ਕਈ ਵਾਰੀ ਫੀਡ 'ਚ ਪ੍ਰੋਟੀਨ ਜ਼ਿਆਦਾ ਹੋ ਜਾਂਦੀ ਹੈ, ਉਸ ਤੋਂ ਵੀ ਫੈਲ ਸਕਦੀ ਹੈ। ਉਸ ਤੋਂ ਬਾਅਦ ਆ ਗਿਆ ਆਪਣੇ ਘਰੇ ਜਿਵੇਂ ਕੋਈ ਡੇਅਰੀ ਹੈਗੀ ਹੈ ਜਾਂ ਆਪਾਂ ਪਾਰਟਿਕੂਲਰ ਇੱਕ ਏਰੀਆ ਜਿੱਥੇ ਆਪਾਂ ਪਸ਼ੂ ਰੱਖਦੇ ਹਾਂ, ਜੇ ਮੰਨ ਲਓ ਉੱਥੇ 4 ਪਸ਼ੂਆਂ ਦੀ ਕਪੈਸਿਟੀ ਹੈ, ਉੱਥੇ ਆਪਾਂ 7 ਜਾਂ 8 ਪਸ਼ੂ ਰੱਖੇ ਹੋਏ ਹੈ, ਉੱਥੇ ਵੀ ਚਾਂਸਸ ਹੁੰਦੇ ਆ। ਕਿਉਂਕਿ ਦੇਖੋ ਜਿਵੇਂ ਮੰਨ ਲਓ ਇੱਕ ਕਮਰਾ ਏ ਤਾਂ ਇਸ ਦੀ ਇੱਕ ਲਿਮਿਟ ਹੁੰਦੀ ਹੈ ਵੀ ਇੱਥੇ ਇੰਨੇ ਜਣੇ ਰਹਿ ਸਕਦੇ ਆ, ਹਨਾ। ਜੇ ਉੱਥੇ ਆਪਾਂ ਲਿਮਿਟ ਤੋਂ ਜ਼ਿਆਦਾ ਜਾਵਾਂਗੇ, ਜ਼ਿਆਦਾ ਪਸ਼ੂ ਰੱਖਾਂਗੇ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ, ਤਾਂ ਉੱਥੇ ਕੀ ਹੈ ਉਨੀ ਸਫਾਈ ਨਹੀਂ ਹੋਣੀ, ਗੰਦ ਜ਼ਿਆਦਾ ਰਹੂਗਾ, ਗੋਹਾ ਜ਼ਿਆਦਾ ਰਹੂਗਾ, ਹਨਾ। ਤਾਂ ਉਹਦੇ ਨਾਲ ਕੀ ਹੈ ਉੱਥੋਂ ਵੀ ਇਹਦੇ ਫੈਲਣ ਦੀ ਸੰਭਾਵਨਾ ਜ਼ਿਆਦਾ ਹੋ ਜਾਂਦੀ ਹੈ। ਉਸ ਤੋਂ ਬਾਅਦ ਮੌਸਮ, ਮੀਂਹ ਦੇ ਮੌਸਮ 'ਚ ਥੋੜਾ ਇਹ ਜ਼ਿਆਦਾ ਫੈਲਦੀ ਹੈ। ਤੇ ਇਸ ਤੋਂ ਬਾਅਦ ਆ ਗਿਆ ਸੱਟ ਫੇਟ। ਅੱਜ ਕੱਲ੍ਹ ਜਿਵੇਂ ਕਿ ਹੈਗਾ ਇੱਕ ਟ੍ਰੈਂਡ ਹੋਰ ਹੀ ਚੱਲ ਰਿਹਾ ਜੋ ਕਿ ਰੀਸੋ ਰੀਸ ਦੇਖੋ ਦੇਖ ਸਾਰੇ ਹੀ ਉਸ ਨੂੰ ਅਪਣਾ ਰਹੇ ਹੈ। ਪਹਿਲਾਂ ਕੀ ਹੁੰਦਾ ਸੀ, ਕੱਚਾ ਥਾਂ ਹੁੰਦਾ ਸੀਗਾ, ਬਿਮਾਰੀਆਂ ਘੱਟ ਫੈਲਦੀਆਂ ਸੀ। ਹੁਣ ਕੀ ਹੈ, ਪਹਿਲਾਂ ਪੱਕਾ ਆਇਆ ਥਾਂ ਘਰਾਂ 'ਚ ਕੀ ਸੀਗਾ, ਅੱਧਾ ਕੱਚਾ ਹੋ ਗਿਆ ਅੱਧਾ ਪੱਕਾ ਹੋ ਗਿਆ, ਹਨਾ, ਇਦਾਂ ਚੱਲਦਾ ਰਹਿੰਦਾ ਸੀ। ਫਿਰ ਹੁਣ ਇੱਕ ਨਵਾਂ ਚੱਲਿਆ ਵੀ ਸਾਰਾ ਥਾਂ ਪੱਕਾ ਕਰ ਦਿਓ ਤੇ ਉੱਤੇ ਮੈਟ ਵਿਛਾ ਦਿਓ। ਉਹਦੇ ਨਾਲ ਕੀ ਹੈ, ਪਸ਼ੂ ਨੂੰ ਇੱਕ ਚਾਹੀਦਾ ਹੁੰਦਾ ਭਾਈ ਵੀ ਜਿਵੇਂ ਉਹਨੇ ਕੱਚੇ ਥਾਂ ਤੇ ਵੀ ਬਹਿਣਾ ਹੁੰਦਾ, ਪਸ਼ੂ ਲਈ ਕੱਚਾ ਥਾਂ ਬਹੁਤ ਜ਼ਰੂਰੀ ਹੈ। ਪਰ ਅੱਜ ਦੇ ਟਾਈਮ 'ਚ ਸਾਰੇ ਕੱਚਾ ਥਾਂ ਖਤਮ ਕਰ ਰਹੇ ਆ, ਪਿੰਡਾਂ 'ਚ ਵੀ ਇਹ ਚੀਜ਼ ਖਤਮ ਹੋ ਰਹੀ ਹੈ। ਬਸ ਵੀ ਇੱਟਾਂ ਲਾਓ, ਉੱਤੇ ਲਿਆ ਕੇ ਮੈਟ ਵਿਛਾ ਤੇ। ਪਸ਼ੂ ਨੇ ਹਰ ਟਾਈਮ ਐਂ ਲਾ ਲਓ ਮੈਟ ਕਿਹੜਾ ਐ ਵੀ ਪੋਲਾ ਹੁੰਦਾ, ਠੀਕ ਠੀਕ ਹੁੰਦਾ ਮੈਟ, ਹੈ ਨਾ, ਉਹਦੇ ਨਾਲ ਵੀ ਇੱਕ ਇਹ ਪ੍ਰੋਬਲਮ ਵੱਧਦੀ ਹੈ। ਕੁਝ ਟਾਈਮ ਪਸ਼ੂ ਨੂੰ ਜਿਹੜਾ ਹੈਗਾ 5-7 ਘੰਟੇ ਉਹਨੂੰ ਕੱਚੇ ਥਾਂ ਤੇ ਹੀ ਬੈਠਣਾ ਚਾਹੀਦਾ। ਜੇ ਤੁਹਾਡੇ ਕੋਲੇ ਥਾਂ ਖੁੱਲਾ ਹੈਗਾ, ਅੱਧਾ ਤੁਸੀਂ ਪੱਕਾ ਕਰ ਲਓ, ਅੱਧਾ ਤੁਸੀਂ ਕੱਚਾ ਰੱਖੋ। ਕੱਚਾ ਥਾਂ ਪਸ਼ੂ ਲਈ ਬਹੁਤ ਵਧੀਆ ਹੁੰਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਸ ਦੇ ਇਲਾਜ ਦੀ। ਤੇ ਇਸ ਤੋਂ ਪਹਿਲਾਂ ਤੁਸੀਂ ਸਾਰੇ ਕਾਰਨ ਜਾਣ ਲਏ ਵੀ ਕਿਸ ਤਰ੍ਹਾਂ ਕੀ ਇਹ ਮਸਟੈਟਿਕ ਹੁੰਦਾ ਹੈਗਾ। ਹੁਣ ਆਪਾਂ ਦੱਸਦੇ ਹਾਂ ਇਸ ਦਾ ਇਲਾਜ। ਇਸ ਦੇ ਵਿੱਚ ਕੁਝ ਕੁ ਪੁਆਇੰਟ ਮੈਂ ਨੋਟ ਡਾਊਨ ਕੀਤੇ ਆ, ਜਿੰਨੀ ਕੁ ਮੈਂ ਸਰਚ ਕੀਤੀ ਜਾਂ ਫਾਦਰ ਸਾਹਿਬ ਨੂੰ ਜਾਣਕਾਰੀ ਸੀਗੀ, ਉਹ ਸਾਰੇ ਆਪਾਂ ਨੋਟ ਡਾਊਨ ਕਰ ਲਏ। ਇਸ ਦੇ ਵਿੱਚ ਕੀ ਹੈ, ਸਭ ਤੋਂ ਪਹਿਲਾਂ ਠੀਕ ਥਣ, ਜਿੰਨੇ ਥਣ ਠੀਕ ਨੇ ਤੁਹਾਡੇ, ਉਹਦਾ ਦੁੱਧ ਤੁਸੀਂ ਅੱਡ ਇੱਕ ਭਾਂਡੇ 'ਚ ਚੋਓ। ਜਿਹੜਾ ਥਣ ਖਰਾਬ ਹੈਗਾ ਉਸ ਦਾ ਦੁੱਧ ਇੱਕ ਅਲੱਗ ਭਾਂਡੇ 'ਚ ਚੋ। ਤੇ ਜਦੋਂ ਚੋ ਲਿਆ, ਐਟ ਲੀਸਟ 1 ਘੰਟਾ ਤੁਸੀਂ ਮੱਝ ਜਾਂ ਗਾਂ ਨੂੰ ਬੈਠਣ ਨਹੀਂ ਦੇਣਾ, ਕਿਉਂਕਿ ਉਸ ਤੋਂ ਬਾਅਦ ਵੀ ਕਈ ਵਾਰੀ ਕੀ ਹੁੰਦਾ, ਥੋੜਾ ਬਹੁਤਾ ਦੁੱਧ ਆ ਜਾਂਦਾ ਹੈ ਤੇ ਉਹ ਥੱਲੇ ਫੈਲੂਗਾ, ਥੱਲੇ ਕੀ ਹੈ ਦੂਜੇ ਸੰਭਾਵਨਾ ਹੈਗੀ ਹੈ ਦੂਜੇ ਪਸ਼ੂ ਨੂੰ ਹੋਣ ਦੀ। ਉਸ ਤੋਂ ਵਿੱਚ ਕੀ ਹੈਗਾ ਵੀ ਜਿਹੜਾ ਖਰਾਬ ਦੁੱਧ ਹੈ ਇਸ ਦਾ ਅਲੱਗ ਚੋਣ ਦਾ ਮਕਸਦ ਇਹ ਹੈ ਵੀ ਤੁਸੀਂ ਇਹਨੂੰ ਟੈਸਟ ਕਰਾਓ, ਕਿਉਂਕਿ ਦੇਖੋ ਜੇ ਪ੍ਰੋਪਰ ਆਪਾਂ ਇਲਾਜ ਕਰਾਉਣਾ ਤਾਂ ਪਹਿਲਾਂ ਉਸ ਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ। ਉਹਦੇ ਲਈ ਕੀ ਹੈ, ਕੋਈ ਵੀ ਨੇੜੇ ਜੋ ਤੁਹਾਡੇ ਲੈਬ ਪੈਂਦੀ ਹੈ ਉਸ ਤੋਂ ਜਾ ਕੇ ਉਸ ਦਾ ਟੈਸਟ ਜ਼ਰੂਰ ਕਰਵਾ ਕੇ ਆਓ। ਉਸ ਤੋਂ ਬਾਅਦ ਲੈਬ ਦਾ ਟੈਸਟ ਹੋ ਗਿਆ, ਉਸ ਤੋਂ ਬਾਅਦ ਟਿਊਬਾਂ ਚੜਾਓ। ਜਿਹੜੀਆਂ ਥਣ ਦੇ ਉੱਤੇ ਟਿਊਬਾਂ ਚੜ੍ਹ ਜਾਂਦੀਆਂ, ਉਹ ਤੁਹਾਨੂੰ ਮਿਲ ਜਾਣਗੀਆਂ, ਟਿਊਬਾਂ ਚੜਾ ਕੇ ਰੱਖੋ। ਉਸ ਤੋਂ ਬਾਅਦ ਡਾਕਟਰ, ਇਹ ਮੇਨ ਹੈਗਾ, ਠੀਕ ਹੈ। ਲੈਬ 'ਚ ਟੈਸਟ ਹੋ ਗਿਆ ਤਾਂ ਤੁਸੀਂ ਡਾਕਟਰ ਨੂੰ ਦਿਖਾ ਸਕਦੇ ਹੋ ਰਿਪੋਰਟ, ਤਾਂ ਉਹ ਉਸ ਹਿਸਾਬ ਨਾਲ ਆਪਣਾ ਇਲਾਜ ਕਰੂਗਾ, ਠੀਕ ਹੈ। ਵੈਸੇ ਤਾਂ ਤੁਹਾਨੂੰ ਡਾਕਟਰ ਵੀ ਇਹੀ ਸਲਾਹ ਦੇਣਗੇ ਵੀ ਟੈਸਟ ਕਰਾਓ, ਬਟ ਤੁਸੀਂ ਪਹਿਲਾਂ ਹੀ ਕਰਵਾ ਕੇ ਰੱਖ ਲਓ ਤੇ ਡਾਕਟਰ ਨੂੰ ਉਹ ਰਿਪੋਰਟ ਦਿਖਾਓ, ਫਿਰ ਤੁਹਾਨੂੰ ਐਗਜ਼ੈਕਟ ਜਿਹੜੇ ਇੰਜੈਕਸ਼ਨਸ ਲੱਗਣੇ ਆ, ਐਂਟੀਬਾਇਓਟਿਕਸ ਜੋ ਲੱਗਣੇ ਹੈਗੇ ਆ 400 450 ਗ੍ਰਾਮ ਦੇ, ਹਨਾ, ਤਾਂ ਉਹ ਕੀ ਹੈ ਪ੍ਰੋਪਰ ਲੱਗ ਸਕਣਗੇ ਵਿਦ ਪ੍ਰੋਪਰ ਮੈਡੀਸਨ ਨਾਲ, ਕਿਉਂਕਿ ਟੈਸਟਾਂ ਤੋਂ ਉਹ ਚੀਜ਼ ਕਲੀਅਰ ਹੋ ਜੂਗੀ। ਉਸ ਤੋਂ ਬਾਅਦ ਇਹ ਪੁਆਇੰਟ ਮੈਂ ਕਵਰ ਕਰ ਹੀ ਦਿੱਤਾ, ਐਂਟੀਬਾਇਓਟਿਕਸ ਉਹ ਤੁਹਾਨੂੰ ਡਾਕਟਰ ਜੋ ਵੀ ਰੈਕਮੈਂਡ ਕਰੂਗਾ ਤੁਸੀਂ ਉਹ ਲਵਾ ਸਕਦੇ ਹੋ। ਉਸ ਤੋਂ ਬਾਅਦ ਸੋਜ ਹੋਵੇ ਤਾਂ ਬਰਫ਼ ਦੀ ਟਕੋਰ ਕਰ ਸਕਦੇ ਹੋ 10 ਤੋਂ 15 ਮਿੰਟ। ਇਹ ਤੁਸੀਂ ਘਰੇ ਆਪਣੇ ਇੱਕ ਨਾਰਮਲ ਬਰਫ਼ ਹੁੰਦੀ ਹੈ, ਉਹਦੇ ਨਾਲ ਤੁਸੀਂ ਟਕੋਰ ਕਰ ਸਕਦੇ ਹੋ। ਤਾਂ ਅੱਜ ਦੀ ਵੀਡੀਓ ਆਪਣੀ ਸੀਗੀ ਮਸਟੈਟਿਕ ਦੇ ਉੱਪਰ। ਕਾਫੀ ਆਪਣੇ ਜੋ ਵੀਡੀਓ ਦੇਖਦੇ ਉਹਨਾਂ ਦੇ ਕਮੈਂਟ ਆ ਰਹੇ ਸੀ ਮਸਟੈਟਿਕ ਦੇ ਉੱਪਰ ਵੀਡੀਓ ਬਣਾਈ ਜਾਵੇ, ਤਾਂ ਇਹ ਆਪਾਂ ਤੁਹਾਨੂੰ ਕੁਝ ਪਹਿਲਾਂ ਕਾਰਨ ਦੱਸੇ। ਬਸ ਇੱਕ ਟਰਾਈ ਕਰੋ, ਜਿਸ ਪਸ਼ੂ ਨੂੰ ਮਸਟੈਟਿਕ ਹੋਵੇ ਨਾ, ਕੱਚੇ ਥਾਂ ਜ਼ਰੂਰ ਬੰਨੋ, ਕੱਚਾ ਥਾਂ ਬਹੁਤ ਜ਼ਰੂਰੀ ਹੈ, ਪੱਕੇ ਥਾਂ ਤੇ ਨਾ ਬੰਨੋ। ਵੈਸੇ ਵੀ ਆਪਣੇ ਪਸ਼ੂਆਂ ਨੂੰ ਕੱਚੇ ਥਾਂ ਤੇ ਬੰਨਣਾ ਚਾਹੀਦਾ। ਆਪਾਂ ਟਾਈਮ ਦੇ ਹਿਸਾਬ ਨਾਲ ਜਿਵੇਂ ਜਿਵੇਂ ਆਪਾਂ ਚੇਂਜ ਹੋ ਰਹੇ ਹਾਂ, ਉਸ ਹਿਸਾਬ ਹਿਸਾਬ ਨਾਲ ਆਪਾਂ ਆਪਦੀਆਂ ਸਹੂਲਤਾਂ ਦੇਖ ਲਈਆਂ ਵੀ ਹਾਂ ਚੱਲ ਪੱਕਾ ਇਹ ਮੈਟ ਹੈ, ਉਹ ਗੰਦਾ ਨਹੀਂ ਹੋਊਗਾ ਜਲਦੀ, ਮਤਲਬ ਉਹਨੂੰ ਕਲੀਅਰ ਆਊਟ ਹੋ ਜਾਂਦਾ, ਸਫਾਈ ਜ਼ਿਆਦਾ ਹੋ ਜਾਂਦੀ। ਆਪਾਂ ਆਪਦੀ ਸਹੂਲਤ ਦੇਖ ਰਹੇ ਹਾਂ, ਆਪਾਂ ਪਸ਼ੂ ਨੂੰ ਦੇਖ ਰਹੇ, ਪਸ਼ੂ ਨੇ ਕਿਸ ਚੀਜ਼ 'ਚ ਰਹਿਣਾ ਹੈ, ਪਸ਼ੂ ਲਈ ਕੀ ਕੰਫਰਟੇਬਲ ਜਗ੍ਹਾ ਹੈ, ਉਹ ਆਪਾਂ ਅੱਜ ਦੇ ਟਾਈਮ 'ਚ ਨਹੀਂ ਦੇਖ ਰਹੇ। ਸਿਰਫ ਆਪਾਂ ਨੂੰ ਆਪਣਾ ਕੰਫਰਟੇਬਲ ਹੈ ਵੀ ਆਪਾਂ ਕਿਸ 'ਚ ਕੰਫਰਟ ਹੈ, ਹਨਾ, ਆਪਣਾ ਜਲਦੀ ਕੰਮ ਹੋ ਜੇ, ਉਸ ਤੋਂ ਬਾਅਦ ਆਪਾਂ ਪਸ਼ੂ ਤੋਂ ਕੋਈ ਲੈਣਾ ਦੇਣਾ ਨਹੀਂ। ਸੋ ਕੁਛ ਕੁ ਚੀਜ਼ਾਂ ਹੈਗੀਆਂ, ਉਹਨਾਂ ਦਾ ਧਿਆਨ ਜ਼ਰੂਰ ਰੱਖੋ। ਇਹਦੇ ਵੀਡੀਓ ਆਪਾਂ ਬਣਾਈ, ਜੇ ਕਿਸੇ ਨੂੰ ਕੋਈ ਸਮਝ ਨਹੀਂ ਲੱਗਿਆ ਤਾਂ ਉਹ ਨੀਚੇ ਡਿਸਕ੍ਰਿਪਸ਼ਨ 'ਚ ਆਪਾਂ WhatsApp number ਵੀ ਦਿੱਤਾ ਹੋਇਆ, ਜੇ ਕਿਸੇ ਨੇ ਕੁਝ ਪੁੱਛਣਾ ਹੋਵੇ ਉੱਥੇ ਵੀ ਪੁੱਛ ਸਕਦੇ ਹੋ। ਜੇ ਜ਼ਿਆਦਾ ਐਮਰਜੈਂਸੀ ਹੈ ਤਾਂ ਹੀ ਪਲੀਜ਼ WhatsApp ਕਰਿਓ, ਅਦਰਵਾਈਜ਼ ਕੀ ਹੁੰਦਾ, ਮੈਸੇਜ ਕਾਫੀ ਆ ਜਾਂਦੇ ਆ, ਦਿਨ ਦੇ 100 100 150 150 ਮੈਸੇਜ ਆ ਜਾਂਦੇ ਆ, ਸਾਰਿਆਂ ਦਾ ਰਿਪਲਾਈ ਕਰਨਾ ਬਹੁਤ ਔਖਾ ਹੈ। ਜੇ ਜ਼ਿਆਦਾ ਕਿਸੇ ਨੂੰ ਐਮਰਜੈਂਸੀ ਹੁੰਦੀ ਹੈ ਪਲੀਜ਼ ਉਹ WhatsApp 'ਤੇ ਮੈਸੇਜ ਕਰਿਆ ਕਰੋ। ਇਸ ਤੋਂ ਇਲਾਵਾ ਨਹੀਂ, ਨੀਚੇ ਕਮੈਂਟ ਹੈਗਾ, ਇਸ ਵੀਡੀਓ ਦੇ ਨੀਚੇ ਹੀ ਕਮੈਂਟ ਹੈ, ਉੱਥੇ ਤੁਸੀਂ ਆਪਣਾ ਕਮੈਂਟ ਪਲੀਜ਼ ਛੱਡ ਸਕਦੇ ਹੋ। ਤੇ ਜਿੱਥੇ ਇੱਥੇ ਜੋ ਜੋ ਵੀਡੀਓ ਦੇਖਦੇ ਆ, ਆਪਣਾ ਇੱਕ ਵਾਰੀ ਨਾਮ ਤੇ ਆਪਣਾ ਸ਼ਹਿਰ ਲਿਖ ਕੇ ਜ਼ਰੂਰ ਦੱਸਿਓ ਤਾਂ ਜੋ ਪਤਾ ਲੱਗ ਸਕੇ ਵੀ ਵੀਡੀਓ ਕਿੱਥੇ ਕਿੱਥੇ ਤੱਕ ਜਾ ਰਹੀ ਹੈ। ਸਾਰਿਆਂ ਦਾ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ, ਤੇ ਕਿਸ ਚੀਜ਼ ਦੇ ਉੱਪਰ ਹੋਰ ਵੀਡੀਓ ਚਾਹੀਦੀ ਹੈ ਤਾਂ ਉਹ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੇ ਟਾਈਮ 'ਚ ਆਪਾਂ ਨੂੰ ਪਤਾ ਲੱਗਦਾ ਰਹੇ ਵੀ ਕਿਸ ਕਿਸ ਚੀਜ਼ ਦੀ ਕਮੈਂਟ ਆ ਰਿਹਾ। ਜਿਵੇਂ ਇਹਦੇ ਤੇ ਕਮੈਂਟ ਕਾਫੀ ਆਏ ਸੀ ਤਾਂ ਆਪਾਂ ਅੱਜ ਇਸ ਦੇ ਉੱਪਰ ਵੀਡੀਓ ਬਣਾਈ ਹੈ। ਨੈਕਸਟ ਟਾਈਮ ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ, ਕਿਸੇ ਵੀ ਪ੍ਰੋਬਲਮ ਦੀ ਨੀਡ ਹੈਗੀ ਹੈ, ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਤਾਂ ਉਹ ਥੱਲੇ ਕਮੈਂਟ ਕਰ ਦਿਓ, ਆਪਾਂ ਉਸ ਦੇ ਉੱਪਰ ਵੀਡੀਓ ਬਣਾਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।